ਚੁਗਲੀ ਕਰਨ ਜੀ ਡਬਲ ਜਿਹੜੀ ਬੜੀ ਭੈੜੀ ਬਿਮਾਰੀ ਹੈ ਬਹੁਤ ਜ਼ਿਆਦਾ ਮੈਂ ਇੱਕ ਵਾਰ ਕਹਿਆ ਸੀ ਮੰਦਕ ਬੰਦਾ ਛੇਤੀ ਫੜਿਆ ਜਾਂਦਾ ਚੁਗਲ ਨਹੀਂ ਫੜਿਆ ਜਾਂਦਾ ਚੁਗਲ ਕਈ ਕਿ سال ਕੱਢ ਜਾਂਦਾ ਨਿੰਦਿਆ ਤੇ ਚੁਗਲੀ ਵਿੱਚ ਫਰਕ ਹੈ ਜੀ ਥੋੜਾ ਜਿਹਾ ਕਿਉਂਕਿ ਆਪਾਂ ਸਾਰੇ ਸਾਡਾ ਸਵਾਲ ਹੈ ਜੀ ਇੰਨਾ ਜਪ ਹੁੰਦਾ ਜੀ ਇਹ ਫਾਇਦਾ ਕਿਉਂ ਨਹੀਂ ਹੋ ਰਿਹਾ ਕਿਉਂਕਿ ਦਵਾਈ ਅਸਰ ਤਾਂ ਕਰੇਗੀ ਜੇ ਆਪਾਂ ਪਰਹੇਜ਼ ਕਰਾਂਗੇ ਚੁਗਲਖੋਰ ਚੁਗਲੀ ਜਿਹੜਾ ਬੰਦਾ ਰਸਨਾ ਤੋਂ ਕਰ ਰਿਹਾ ਕਿਵੇਂ ਅੰਦਰ ਚੱਲੇਗਾ ਨਾ ਚੁਗਲਖੋਰ ਦੋਨਾਂ ਪਾਸਿਆਂ ਤੋਂ ਆਪਣਾ ਦਿਖਾਂਦਾ ਨਿੰਦਕ ਨਹੀਂ ਦਿਖਾਂਦਾ ਨਿੰਦਕ ਕਮਲਾ ਹੁੰਦਾ ਹੈ ਚੁਗਲਖੋਰ ਚਾਤੂਰ ਹੁੰਦਾ ਹੈ ਮੇਰੇ ਫਿਰ ਇਸ ਨੂੰ ਵੀ ਮੰਨ ਲਓ ਦੋ ਭਰਾ ਆਪਸ ਵਿੱਚ ਲੜ ਪਏ ਆ ਤੇ ਚੁਗਲਖੋਰ ਜਾਂਦਾ ਉਹਨੂੰ ਕਹਿੰਦਾ ਤੂੰ ਬੜਾ ਚੰਗਾ ਸੈਂ ਸੱਚੀ ਮuje ਤੇਰੇ ਵਰਗਾ ਬੰਦਾ ਕੋਈ ਨਹੀਂ ਤੇਰਾ ਭਰਾ ਇਹ ਹੋ ਜਾ ਮੈਂ ਕੱਲ ਲੰਘਦਾ ਪਿਆ ਆਸਾ ਮੈਨੂੰ ਆ ਗੱਲਾਂ ਕੀਤੀਆਂ ਉਹ ਬੰਦਾ ਨਾ ਫੂਕ ਚ ਆ ਜਾਂਦਾ ਵੀ ਇਹ ਮੇਰੇ ਹੱਕ ਦਾ ਹੈ ਉਹ ਫਿਰ ਜਦੋਂ ਉਹਦੇ ਖਾਕ ਵਿੱਚ ਬੋਲਦਾ ਉਹ ਉਹ ਪੜਾਸ ਅੰਦਰੋਂ ਆਪਣੇ ਭਰਾ ਦੇ ਵਿਰੁੱਧ ਕੱਢਦਾ ਤੇ ਸ਼ਾਮ ਨੂੰ ਉਹਦੇ ਘਰ ਪੜ ਜਾਂਦਾ ਉਹ ਮੈਨੂੰ ਲੰਘਦਾ ਪਿਆਸਾ ਮੈਨੂੰ ਟੱਕਰ ਗਿਆ ਤੇਰੇ ਬਾਰੇ ਤੇ ਨਾ ਭੈੜਾ ਕਹਿ ਮੈਨੂੰ ਸਮਝਾਇਆ ਵੀ ਨਹੀਂ ਨਹੀਂ ਤੂੰ ਭਰਾ ਉਹ ਦੂਜਾ ਸਮਝਦਾ ਮੇਰੇ ਅੱਖ ਵਿੱਚ ਉਹ ਕਈ ਕੀ ਸਾਲ ਜੇ ਆਪਸ ਵਿੱਚ ਨਾ ਬੋਲਣ ਤੇ ਚੁਗਲਖੋਰ ਦਾ ਕੰਮ ਚੱਲੀ ਜਾਂਦਾ ਤੇ ਜਿੱਦਨ ਹ ਕੋਈ ਸੁਲਾ ਹੋ ਜਾਂਦੀ ਏ ਚੇਤੇ ਰੱਖਿਓ ਉਹਦਾ ਸਭ ਤੋਂ ਪਹਿਲਾ ਤਵਾ ਚੁਗਲਖੋਰ ਦਾ ਲੱਗਦਾ ਚੁਗਲੀ ਕਰਨੀ ਇਹ ਅੰਦਰ ਦਾ ਰਸ ਨਹੀਂ ਬੀ